ਤੇ ਮੇਰੇ ਨਾਲ ਪੈਰ ਚਮਲਾਉਂਦੇ ਆ ਤੇ ਜਦੋਂ ਬਹਿ ਜਾਈਦਾ ਚੱਲ।
ਵੱਧ ਤੋਂ ਵੱਧ ਯਾਰ ਸੁਬਾਹ ਨੰਗੇ ਪੈਰੀ ਤੁਰੋ, ਵਧੀਆ ਤੁਸ਼ਟ ਸਕੂਨ, ਵਾਹਿਗੁਰੂ ਦਾ ਨਾਂ, ਸਕੂਨ ਵਾਹਿਗੁਰੂ ਆਪ ਮਿਲਦਾ ਯਾਰ। ਮੈਂ ਤਾਂ ਵੇਖ ਲਿਆ ਬਾਈ ਤਜਰਬਾ ਕਰਕੇ, ਸਹੀ ਗੱਲ ਆ, ਫੁੱਲ ਖੜਦਾ ਨਾਲ ਵਾਹਿਗੁਰੂ ਜੋ।
ਵਾਹਿਗੁਰੂ ਦੇ ਨਾਲ ਜਪੋ ਕਰੋ, ਬਾਕੀ ਖੁਸ਼ੀਆਂ ਹੀ ਖੁਸ਼ੀਆਂ, ਜਿਹੜਾ ਵਾਹਿਗੁਰੂ ਦਾ ਨਾਮ ਜਪੂਗਾ।
ਪਰ ਬਾਕੀ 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 ਭਰੋਸਾ ਹੋਣਾ ਚਾਹੀਦਾ ਹਨਾ, ਤੇ ਸਭ ਕੁਝ ਭਰੋਸੇ ਦੇ, ਜੇ ਭਰੋਸਾ ਹੈਗਾ ਸਭ ਕੁਝ ਆ। ਜੇ ਆਪਾਂ ਨੂੰ ਭਰੋਸਾ ਹੀ ਨਹੀਂਗਾ, ਆਪਦੇ ਗੁਰੂਆਂ ਤੇ ਨਹੀਂ ਭਰੋਸਾ, ਆਪਦੇ ਪੀਰਾਂ ਫਕੀਰਾਂ ਤੇ ਨਹੀਂ ਭਰੋਸਾ, ਫੇਰ ਨਹੀਂਗਾ, ਠੀਕ ਹੈ ਨਾ। ਪਖੰਡ ਤੋਂ ਬਚੋ ਤੇ ਫਿਰ ਆਪਦੇ ਗੁਰੂਆਂ ਪੀਰਾਂ ਨੂੰ ਮੰਨੋ। ਜੈ ਹੋ। ਲਓ ਨਜ਼ਾਰੇ ਜ਼ਿੰਦਗੀ ਦੇ ਲੈ ਕੇ ਜਾਣਾ ਇੱਥੋਂ ਸਤਰ।
ਇੱਕ ਜ਼ਿੰਦਗੀ, ਹੱਸੋ ਖੇਡੋ ਖੁਸ਼ ਰਹੋ, ਠੀਕ ਆ? ਹੱਸਾਂ ਖੇਡਾਂਗੇ ਜਮਾਂ ਹੀ।
ਕਿਹੜਾ ਜੀਵਨ ਸਾਥੀ ਹੁੰਦਾ ਉਹ ਧੁਰ ਤੋਂ ਜੋਤ ਜਾਗ ਕੇ ਹੁੰਦੀ ਹੁੰਦੀ ਆ, ਠੀਕ ਆ ਨਾ। ਜੀਵਨ ਸਾਥੀ ਕੋਈ ਮਾੜੀ ਮੋਟੀ ਗੱਲਬਾਤ ਨਹੀਂ ਹੁੰਦੀ ਗੀ। ਫੇਰ ਹੀ ਕਿਤੇ ਜੇ ਜੋਤ ਨਾਲ ਜੋਤ ਮਿਲਦੀ ਆ, ਫੇਰ ਹੀ ਸਾਰਾ ਕੁਝ ਹੁੰਦਾ। ਕਿਤੇ ਜੋਤ ਨਾਲ ਜੋਤ ਨਾ ਮਿਲੀ, ਫੇਰ ਨੀ ਗਾ। ਓਕੇ ਬਾਈ, ਇੰਨਾ ਕੁ ਅੱਜ ਮਜ਼ਦੂਰ ਕਰਿਓ ਕੰਮ।